ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੁਨੀਆ ਦੇ ਉੱਪਰ ਇੰਡੀਆ ਇੱਕ ਐਸੀ ਕੰਟਰੀ ਹੈ ਜਿਹਦਾ 52% ਆਬਾਦੀ ਉਹਦਾ ਯੂਥ ਹੈ। ਤਾਂ ਉਸ ਯੂਥ ਨੂੰ ਰੁਜ਼ਗਾਰ ਦੇਣਾ, ਉਸ ਨੂੰ ਕਮਾਈ ਦੇ ਸਾਧਨ ਦੇਣੇ, ਜੀਵਨ ਦੇ ਸਾਧਨ ਦੇਣੇ ਸਰਕਾਰਾਂ ਦਾ ਫਰਜ਼ ਹੈ। ਤਾਂ ਇੰਨੀ ਵੱਡੀ ਮਾਤਰਾ ਦੇ ਵਿੱਚ ਜਦੋਂ ਕਿਸੇ ਕੰਟਰੀ ਕੋਲੇ ਯੂਥ ਹੁੰਦਾ ਹੈ, ਜੇ ਆਪਾਂ ਇਕੱਲੇ 52% ਨੂੰ ਛੱਡ ਕੇ ਦੇਖੀਏ ਤਾਂ 52 ਕਰੋੜ ਬਣਦਾ ਇਹ। ਇਹ ਬਹੁਤ ਵੱਡੀ ਆਬਾਦੀ ਹੈ, ਕਮ ਸੇ ਕਮ ਅਮਰੀਕਾ ਵਰਗੇ ਚਾਰ ਪੰਜ ਮੁਲਕ ਬਣ ਜਾਂਦੇ ਆ। ਤਾਂ ਇਹਨਾਂ ਨੂੰ ਅਸੀਂ ਰੁਜ਼ਗਾਰ ਦੇ ਵਿੱਚ ਕਿਸ ਤਰ੍ਹਾਂ ਕੁਝ ਮੌਕੇ ਆ ਜਿਹੜੇ ਉਹ ਮੁਹੱਈਆ ਕਰਾ ਸਕਦੇ ਹਾਂ? ਤਾਂ ਇਸ ਚੀਜ਼ ਦੇ ਬਾਰੇ ਜਦੋਂ ਮੈਂ ਸੋਚਣਾ ਸ਼ੁਰੂ ਕੀਤਾ ਤਾਂ ਸਭ ਤੋਂ ਪਹਿਲਾਂ ਮੈਂ ਇੰਡੀਅਨ ਰੇਲਵੇ ਦੇ ਉੱਤੇ ਰਿਸਰਚ ਕੀਤੀ ਆਪਦੀ। ਇੰਡੀਅਨ ਰੇਲਵੇ ਦੇ ਕੁਝ ਤੱਥ ਤੁਹਾਡੇ ਨਾਲ ਮੈਂ ਸਾਂਝੇ ਕਰਦਾ ਜੀ। 16 ਅਪ੍ਰੈਲ 1953 ਤੋਂ ਸ਼ੁਰੂ ਹੋਈ ਇਹ ਡਿਪਾਰਟਮੈਂਟ ਅੱਜ 163 ਸਾਲਾਂ ਦਾ ਹੋ ਚੁੱਕਾ ਆ। ਤੇ ਨੰਬਰ ਆਫ EMPLOYEES ਜਿਹੜੇ ਇਹਦੇ ਵਿੱਚ ਨੇ 1.331 ਮਿਲੀਅਨਸ ਨੇ। ਬਹੁਤ ਵੱਡਾ ਮਹਿਕਮਾ ਜੀ ਇਹ, ਦੁਨੀਆ ਦੇ ਵਿੱਚ ਅੱਠਵਾਂ ਸਭ ਤੋਂ ਵੱਡਾ ਮਹਿਕਮਾ ਆ ਜਿਹੜਾ ਇੰਨੇ ਜ਼ਿਆਦਾ ਲੋਕਾਂ ਨੂੰ ਰੁਜ਼ਗਾਰ ਦੇ ਰਿਹਾ। ਹੁਣ ਇੱਥੋਂ ਰੁਜ਼ਗਾਰ ਹੋਰ ਕਿਵੇਂ ਪੈਦਾ ਕੀਤਾ ਜਾ ਸਕਦਾ? ਸਰਕਾਰ ਤਾਂ ਇਹ ਤਰਕ ਦੇ ਰਹੀ ਹੈ ਕਿ ਇੰਡੀਅਨ ਰੇਲਵੇ ਨੇ ਇੰਨੀ ਭਰਤੀ ਕਰ ਰੱਖੀ ਹੈ ਕਿ ਉਹਨੂੰ ਲੋੜ ਤੋਂ ਵੱਧ EMPLOYEES ਨੂੰ ਪੇ ਦੇਣੀ ਪੈ ਰਹੀ ਹੈ, ਪਰ ਅਸਲੀਅਤ ਕੀ ਹੈ ਜੀ? ਹੁਣ ਇਹਦੇ ਬਾਰੇ ਦੋ ਚਾਰ ਫੈਕਟ ਤੁਹਾਡੇ ਨਾਲ ਮੈਂ ਹੋਰ ਸਾਂਝੇ ਕਰਦਾ। ਰੋਜ਼ਾਨਾ 13,313 ਟ੍ਰੇਨਾਂ ਜਿਹੜੀਆਂ ਨੇ ਐਵਰੇਜ ਦੇ ਹਿਸਾਬ ਨਾਲ ਸਫ਼ਰ ਕਰਦੀਆਂ ਨੇ ਪੂਰੇ ਇੰਡੀਆ ਦੇ ਵਿੱਚ, ਤੇ 66,687 ਕਿਲੋਮੀਟਰ ਲੰਬਾ ਰੂਟ ਹੈ ਜੀ ਇਹਦਾ, ਪੂਰੀ ਰੇਲਵੇ ਲਾਈਨ ਦਾ ਇੰਡੀਅਨ ਦਾ, ਜਿਹੜਾ ਕਿ ਇੰਡੀਆ ਦੇ ਵੱਖ-ਵੱਖ ਪਾਰਟਸ ਨੂੰ ਕਨੈਕਟ ਕਰਦਾ ਹੈ। ਹੁਣ ਇਹਦੇ ਵਿੱਚ ਰੁਜ਼ਗਾਰ ਦੇ ਮੌਕੇ ਕਿੱਦਾਂ ਪੈਦਾ ਕੀਤੇ ਜਾ ਸਕਦੇ? ਇਹਦੇ ਵਿੱਚ ਜੇ ਤੁਸੀਂ ਪ੍ਰਾਈਵੇਟਾਈਜੇਸ਼ਨ ਦੀ ਇਨਵੈਸਟਮੈਂਟ ਇਨਵੋਲਵ ਕਰ ਦਵੋ ਤਾਂ ਰੁਜ਼ਗਾਰ ਬਹੁਤ ਜ਼ਿਆਦਾ ਪੈਦਾ ਕੀਤਾ ਜਾ ਸਕਦਾ। ਕਿਵੇਂ? ਤੁਸੀਂ ਸਪੋਜ਼ ਕਰ ਲਓ ਕਿ ਤੁਸੀਂ ਬੰਬੇ ਜਾਣਾ, ਤੁਹਾਨੂੰ 15-15, 20-20 ਦਿਨ ਉਹਦੀ ਟ੍ਰੇਨ ਦੀ ਟਿਕਟ ਫਾਈਨਲ ਨਹੀਂ ਹੁੰਦੀ। ਇਹਦਾ ਮਤਲਬ ਤਾਂ ਇਹੀ ਹੈ ਨਾ ਕਿ ਸਾਡੇ ਕੋਲੇ 20 ਦਿਨਾਂ ਦੀ ਟ੍ਰੇਨ ਦੀ ਸ਼ਾਰਟੇਜ ਹੈ। ਜੇ ਸਾਡੀ ਟਿਕਟ ਉਸੇ ਦਿਨ ਫਾਈਨਲ ਹੋ ਰਹੀ ਹੋਵੇ ਤਾਂ ਅਸੀਂ ਮੰਨੀਏ ਕਿ ਸਾਡੇ ਕੋਲੇ ਟ੍ਰੇਨਸ ਬਹੁਤ ਜ਼ਿਆਦਾ ਮਾਤਰਾ ਵਿੱਚ ਨੇ, ਪਰ ਸਾਡੇ ਕੋਲੇ ਟ੍ਰੇਨ ਦੀ ਸ਼ਾਰਟੇਜ ਇੰਨੀ ਜ਼ਿਆਦਾ ਹੈ ਕਿ 20-20 ਦਿਨ, 25-25 ਦਿਨ ਵੀ ਸਾਨੂੰ ਟਿਕਟਾਂ ਦਾ ਜਿਹੜਾ ਇੰਤਜ਼ਾਰ ਕਰਨਾ ਪੈਂਦਾ। ਹੁਣ ਇੱਥੇ ਤੁਸੀਂ ਇੱਕ ਕੀ ਕੰਮ ਕਰੋ ਵੀ ਇਹਨੂੰ ਜ਼ਿਆਦਾ ਨਹੀਂ ਤਾਂ 60-40, ਮਤਲਬ ਕਿ 60% government involve, 40% private sector involve ਕਰ ਦਿਓ। ਕੀ ਫਾਇਦੇ ਹੋਣਗੇ ਜੀ? ਪਹਿਲੀ ਗੱਲ ਤਾਂ ਪ੍ਰਾਈਵੇਟ ਸੈਕਟਰ ਆਉਣ ਦੇ ਨਾਲ ਇਹਦੇ ਵਿੱਚ ਜੋ ਗਵਰਨਮੈਂਟ ਰੇਲਵੇ ਦੇ ਵਿੱਚ ਖਾਮੀਆਂ ਨੇ ਉਹ ਉਜਾਗਰ ਹੋ ਜਾਣਗੀਆਂ, ਲੋਕਾਂ ਨੂੰ ਅੱਛੀ ਸਰਵਿਸ ਮਿਲ ਸਕਦੀ ਹੈ। ਕਿਉਂਕਿ ਦੇਖੋ, ਜੇ ਆਪਾਂ ਏਅਰਲਾਈਨ ਦੀ ਗੱਲ ਕਰੀਏ, ਏਅਰਲਾਈਨਸ ਦੇ ਵਿੱਚ ਵੀ ਪ੍ਰਾਈਵੇਟ ਕੰਪਨੀਆਂ ਨੇ, ਜੇ ਉਹ ਚੰਗੀ ਸਰਵਿਸ ਦਿੰਦੀਆਂ ਨੇ ਤਾਂ ਗਵਰਨਮੈਂਟ ਕੰਪਨੀਆਂ ਨੂੰ ਵੀ ਚੰਗੀ ਸਰਵਿਸ ਦੇਣੀ ਪੈਂਦੀ ਹੈ। ਗਵਰਨਮੈਂਟਸ ਨੂੰ ਟੈਕਸ ਦੇ ਰੂਪ ਵਿੱਚ ਵੀ ਬੈਨੀਫਿਟ ਆ ਰਿਹਾ, EMPLOYEES generate ਹੋ ਰਹੇ ਆ। ਉਸ ਤੋਂ ਬਾਅਦ ਆਪਾਂ ਦੇਖੀਏ ਤਾਂ ਜਿੱਦਾਂ ਪੰਜਾਬ ਦੇ ਵਿੱਚ ਜਿਹੜੀ ਬੱਸ ਸਰਵਿਸ ਹੈਗੀ ਆ, ਗਵਰਨਮੈਂਟ ਵੀ ਹੈਗੀ ਆ, ਪ੍ਰਾਈਵੇਟ ਵੀ ਹੈਗੀ ਆ, ਤਾਂ ਇਸੇ ਤਰਜ਼ ਦੇ ਉੱਤੇ 60-40% ਪਾਰਟੀਸਪੇਸ਼ਨ ਹੈ ਜਿਹੜਾ ਉਹ ਪ੍ਰਾਈਵੇਟ ਸੈਕਟਰ ਦਾ ਹੋ ਜਾਣਾ ਚਾਹੀਦਾ। ਇਹਦੇ ਨਾਲ ਕੀ ਹੋਊਗਾ? 40% ਜਿਹੜੀਆਂ ਇੱਕ ਤਾਂ ਗਵਰਨਮੈਂਟ ਨੂੰ ਖਰਚਾ ਘੱਟ ਜਾਵੇਗਾ ਨਵੀਆਂ ਟ੍ਰੇਨਾਂ ਚਲਾਉਣ ਦੇ ਲਈ।
ਦੂਸਰਾ, ਪਬਲਿਕ ਨੂੰ ਜ਼ਿਆਦਾ ਜਲਦੀ ਸਰਵਿਸਿਜ਼ ਮਿਲਣੀ ਸ਼ੁਰੂ ਹੋ ਜੂਗੀ, ਪੰਕਚੁਅਲ ਸਰਵਿਸਿਜ਼ ਮਿਲਣੀ ਹੋ ਜੂਗੀ ਸ਼ੁਰੂ, ਕੁਆਲਿਟੀ ਦੀ ਸਰਵਿਸ ਮਿਲਣੀ ਸ਼ੁਰੂ ਹੋ ਜੂਗੀ। ਤਾਂ ਗਵਰਨਮੈਂਟ ਨੂੰ ਫਾਇਦਾ ਹੀ ਫਾਇਦਾ ਇਸ ਚੀਜ਼ ਨਾਲ ਤੇ ਲੋਕਾਂ ਨੂੰ ਵੀ ਇਸ ਚੀਜ਼ ਦਾ ਬਹੁਤ ਫਾਇਦਾ ਹੈ। ਤਾਂ ਇਹਦੇ ਲਈ ਤੁਸੀਂ ਜ਼ਿਆਦਾ ਨਹੀਂ ਕਰਨਾ ਹੈਗਾ, ਸਿਰਫ ਟ੍ਰੇਨ ਜੋ ਰੂਟ ਨੇ ਉਹਨਾਂ ਦੇ ਵਿੱਚ 60-40 ਦਾ ਸ਼ੇਅਰ ਕਰੋ, ਨਾ ਕਿ ਉਹਦੀ ਐਸਟੈਬਲਿਸ਼ਮੈਂਟ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਨਾ। ਸਿਰਫ ਟ੍ਰੇਨ ਦਾ, ਜਿਹੜੇ ਪੈਸੇਂਜਰ ਟ੍ਰੇਨ ਨੇ, ਉਹਨਾਂ ਨੂੰ 60-40 ਦੀ ਰੇਸ਼ੋ ਦੇ ਹਿਸਾਬ ਨਾਲ ਪ੍ਰਾਈਵੇਟ ਗਵਰਨਮੈਂਟ ਕਰ ਦਿਓ। ਬਹੁਤ ਜ਼ਿਆਦਾ ਸਟਰੈਂਥ ਹੈ ਇਸ ਮਹਿਕਮੇ ਦੇ ਵਿੱਚ ਜੀ ਰੁਜ਼ਗਾਰ ਦੇਣ ਦੇ ਲਈ ਲੋਕਾਂ ਨੂੰ ਹੱਦ ਤੋਂ ਜ਼ਿਆਦਾ।